ਭਾਈ ਖੀਵੇ ਵਾਲਿਓ, ਓਏ ਸੁਣਾਓ ਕੋਈ ਸੁੱਚੇ ਦੀ ਗੱਲ ਯਾਰ।
ਹਾਂ ਜੀ। ਓ ਲਓ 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 ਬਾਜੀ ਵਾਹ। ਹੋ ਚਿੱਠੀ ਲਿਖੀ ਨਰੈਣੇ ਨੇ ਬਈ ਸਾਰਾ ਦਿਲ ਦਾ ਹਾਲ ਪਰੋਵੇ, ਦੁੱਖ ਦੱਸਿਆ ਜਾਵੇ ਨਾ ਬਈ ਅੰਦਰੋਂ ਹੁਬਕੀ ਹੁਬਕੀ ਰੋਵੇ, ਦੁੱਖ ਦੱਸਿਆ ਜਾਂਦਾ ਨਾ ਬਈ ਅੰਦਰੋਂ ਹੁਬਕੀ ਹੁਬਕੀ ਰੋਵੇ।
ਆ ਹੰਝੂਆਂ ਦੇ ਅੱਖਰਾਂ ਚੋਂ ਵੀਰਾ ਸਮਝ ਵਿਥਿਆ ਸਾਰੀ, ਦੁੱਖ ਦੇ ਗਈ ਸੁੱਚਾ ਸਿਆਂ ਤੇਰੇ ਪੱਗ ਵਟਾਂ ਦੀ ਜਾਰੀ, ਦੁੱਖ ਦੇ ਗਈ ਸੁੱਚਾ ਸਿਆਂ ਓਏ ਤੇਰੇ ਪੱਗ ਵਟਾਂ ਦੀ ਜਾਰੀ।
ਓ ਵੀਰੋ ਤੇਰੀ ਭਾਬੀ ਨੇ, ਵੀਰੋ ਤੇਰੀ ਭਾਬੀ ਨੇ ਓਏ ਕੁਝ ਨਹੀਂ ਸੋਚਿਆ ਆਪਣੇ ਬਾਰੇ, ਮੈਂ ਤਾਂ ਆਖਿਆ ਕਈ ਵਾਰੀ ਹੁਣ ਤੂੰ ਸੰਭਲ ਜਾ ਬਦਕਾਰੇ, ਮੈਂ ਆਖਿਆ ਕਈ ਵਾਰੀ ਹੁਣ ਤੂੰ ਸੰਭਲ ਜਾ ਬਦਕਾਰੇ।
ਆ ਸਾਰੇ ਨਰਕ ਬਣਾ ਦਿੱਤਾ ਆ ਗਈ ਐਸੀ ਮਾੜੀ ਨਾਰੀ, ਦੁੱਖ ਦੇ ਗਈ ਸੁੱਚਾ ਸਿਆਂ ਤੇਰੇ ਪੱਗ ਵਟਾਂ ਦੀ ਜਾਰੀ, ਦੁੱਖ ਦੇ ਗਈ ਸੁੱਚਾ ਸਿਆਂ ਓਏ ਤੇਰੇ ਪੱਗ ਵਟਾਂ ਦੀ ਜਾਰੀ।
ਹਾਂ ਸਿਰ ਜੋੜ ਜੋੜ ਕਰਦੇ, ਸਿਰ ਜੋੜ ਜੋੜ ਕਰਦੇ ਬਈ ਲੋਕੀ ਆਪਣੇ ਘਰ ਦੀਆਂ ਗੱਲਾਂ, ਦਿਲ ਪੱਥਰ ਕਰਕੇ ਹੀ ਵੀਰਿਆ ਮੈਂ ਸਭਨਾਂ ਦੀਆਂ ਝੱਲਾਂ, ਦਿਲ ਪੱਥਰ ਕਰਕੇ ਹੀ ਵੀਰ ਓਏ ਮੈਂ ਸਭਨਾਂ ਦੀਆਂ ਝੱਲਾਂ।
ਹਾਂ ਸਾਡੀ ਅਣਖ ਦੀ ਚਾਦਰ ਨੂੰ ਲਾਗੇ ਦਾਗ ਮਹੀਨੇ ਭਾਰੀ, ਦੁੱਖ ਦੇ ਗਈ ਸੁੱਚਾ ਸਿਆਂ ਤੇਰੇ ਪੱਗ ਵਟਾਂ ਦੀ ਜਾਰੀ, ਦੁੱਖ ਦੇ ਗਈ ਸੁੱਚਾ ਸਿਆਂ ਓਏ ਤੇਰੇ ਪੱਗ ਵਟਾਂ ਦੀ ਜਾਰੀ।
ਹਾਂ ਹਾਂ ਤੈਨੂੰ ਭਰਤੀ ਕਰਵਾਉਣਾ ਓਏ ਇਹ ਵੀ ਚਾਲ ਉਹਨਾਂ ਨੇ ਖੇਲੀ, ਕੁੱਕਰ ਤੇ ਭਾਗ ਦੋਵੇਂ ਓਏ ਖੋਟੇ ਨਿਕਲ ਗਏ ਤੇਰੇ ਵੇਲੀ, ਕੁੱਕਰ ਤੇ ਭਾਗ ਦੋਵੇਂ ਓਏ ਖੋਟੇ ਨਿਕਲੇ ਤੇਰੇ ਵੇਲੀ।
ਹਾਂ ਮੇਰੀ ਪੇਸ਼ ਨਹੀਂ ਜਾਂਦੀ ਓਏ ਫਿਰ ਗਈ ਸੀਨੇ ਉੱਤੇ ਆਰੀ, ਦੁੱਖ ਦੇ ਗਈ ਸੁੱਚਾ ਸਿਆਂ ਤੇਰੇ ਪੱਗ ਵਟਾਂ ਦੀ ਜਾਰੀ, ਦੁੱਖ ਦੇ ਗਈ ਸੁੱਚਾ ਸਿਆਂ ਓਏ ਤੇਰੇ ਪੱਗ ਵਟਾਂ ਦੀ ਜਾਰੀ।
ਹਾਂ ਵਿੱਚ ਬਹਿ ਕੇ ਵਿਹੜੇ ਦੇ, ਵਿੱਚ ਬਹਿ ਕੇ ਵਿਹੜੇ ਦੇ ਜੋ ਪੀਂਦੇ ਧੱਕੇ ਨਾਲ ਸ਼ਰਾਬਾਂ, ਟੋਲੀ ਬਣੀ ਹੈਂਕੜਾਂ ਦੀ ਓਏ ਰੱਖਦੇ ਹੈਂਕੜ ਵਾਂਗ ਨਵਾਬਾਂ, ਟੋਲੀ ਬਣੀ ਲਫੰਗਿਆਂ ਦੀ ਓਏ ਰੱਖਦੇ ਹੈਂਕੜ ਵਾਂਗ ਨਵਾਬਾਂ।
ਰੋਕਿਆਂ ਤੋਂ ਰੁਕਦੀ ਨਾ ਰੋਕਿਆਂ ਤੋਂ ਰੁਕਦੀ ਨਾ ਵੀਰੋ, ਭੇਜੇ ਦਾਲ ਕਰਾਰੀ।
ਹਾਂ।
ਦੁੱਖ ਦੇ ਗਈ ਸੁੱਚਾ ਸਿਆਂ ਤੇਰੇ ਪੱਗ ਵਟਾਂ ਦੀ ਜਾਰੀ, ਦੁੱਖ ਦੇ ਗਈ ਸੁੱਚਾ ਸਿਆਂ ਓਏ ਤੇਰੇ ਪੱਗ ਵਟਾਂ ਦੀ ਜਾਰੀ।
ਹਾਂ, ਛੁੱਟੀ ਲੈ ਕੇ ਫੌਜ ਵਿੱਚੋਂ ਮੋੜੇ ਤੂੰ ਵਤਨਾਂ ਨੂੰ ਪਾ ਲੈ।
ਜੀ।
ਅੱਜ ਜਾਂਦੀ ਇੱਜ਼ਤ ਨੂੰ ਸੁੱਚਾ ਸਿਆਂ ਆ ਕੇ ਆਪ ਬਚਾ ਲੈ। ਬਾਈ ਜਾਂਦੀ ਇੱਜ਼ਤ ਨੂੰ ਸੁੱਚਾ ਸਿਆਂ ਆ ਕੇ ਆਪ ਬਚਾ ਲੈ।
ਆਜੂ ਨਹੀਂ ਸੂਰਮੇ ਤੋਂ ਜਾਂਦੀ ਦਿਲ ਤੇ ਗੱਲ ਸਹਾਰੀ।
ਹਾਂ।
ਦੁੱਖ ਦੇ ਗਈ ਸੁੱਚਾ ਸਿਆਂ ਓਏ ਤੇਰੇ
ਪੱਗ ਵੱਟਾਂ ਦੀ ਯਾਰੀ, ਦੁੱਖ ਦੇ ਗਈ ਸੁੱਚਾ ਸਿਆਂ ਓਏ ਤੇਰੇ ਪੱਗ ਵੱਟਾਂ ਦੀ ਯਾਰੀ।
ਕੀ ਬਾਤ ਹੈ, ਕੀ ਬਾਤ ਹੈ ਯਾਰ।
ਜਮਾ ਕਾਲਜਾ ਠਾਰਤਾ।